ਸਤਿਕਾਰਯੋਗ ਸਾਹਿਤਿਕ ਸ਼ਖਸੀਅਤਾਂ ਨੂੰ ਡਾਕਟਰ ਸੰਗੀਤਾ ਸ਼ਰਮਾ Kundra geet ਦਾ ਸਤਿ ਸ੍ਰੀ ਅਕਾਲ ਪਿਆਰ ਭਰਾ, ਤੇ ਸਾਹਿਤ ਦੇ ਸਿਤਾਰੇ ਤੇ ਤੁਹਾਡੀ ਨਵੀਂ ਗੱਡੀ ਵਾਸਤੇ ਬਹਾਦਰ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ- ਇਸੇ ਵਾਸਤੇ ਮੈਂ ਇੱਕ, ਅਹ, ਚਾਰ ਸਤਰਾਂ ਤੁਹਾਡੇ ਵਾਸਤੇ ਕਵਾਂਗੀ ਕਿ ਦਿਨ ਸ਼ਗਨਾਂ ਦਾ ਚੜ੍ਹਿਆ, ਵਧੀਆ ਦਿਨ ਚੜ੍ਹਿਆ ਹੈਗਾ ਅੱਜ, ਹੈ ਨਾ, ਜਿਹੜੀ ਸਾਡੇ ਕੋਲ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਤੇ ਆਪਾਂ ਸਾਰੇ ਮਿਲੇ ਹੈਗੇ ਆ। ਦਿਨ ਸ਼ਗਨਾਂ ਦਾ ਚੜ੍ਹਿਆ, ਖੁਸ਼ੀਆਂ ਆਈਆਂ ਵਿਹੜੇ ਵਿੱਚ, ਸਭ ਮਿਲ ਜਸ਼ਨ ਮਨਾਉਂਦੇ, ਚਿਹਰੇ ਜਾਂਦੇ ਨੇ ਸਭ ਖਿੜ। ਵਰਿਆਂ ਦੀ ਆਸ ਅੱਜ ਹੋਈ ਪੂਰੀ, ਵਰਿਆਂ ਦੀ ਆਸ ਅੱਜ ਹੋਈ ਪੂਰੀ, ਖਾਹਿਸ਼ ਕੋਈ ਰਹੀ ਨਾ ਅਧੂਰੀ, ਰੱਬ ਦਾ ਅੱਜ ਸ਼ੁਕਰ ਮਨਾਵਾਂ, ਖੁਸ਼ੀਆਂ ਆਈਆਂ ਵਿਹੜੇ ਵਿੱਚ। ਤੇ ਇੱਕ ਛੋਟੀ ਜਿਹੀ ਗਜ਼ਲ ਤੁਹਾਡੇ ਵਾਸਤੇ। ਦੇਖਦਾ ਤੈਨੂੰ ਰਿਹਾ ਮੈਂ ਅੱਖ ਭਰ ਸੀ ਦੇਰ ਤੱਕ, ਵੇਖਦਾ ਤੈਨੂੰ ਰਿਹਾ ਮੈਂ ਅੱਖ ਭਰ ਸੀ ਦੇਰ ਤੱਕ, ਉਸ ਨਸ਼ੇ ਦਾ ਫਿਰ ਰਿਹਾ ਮੈਂ ਤੇ ਅਸਰ ਸੀ ਦੇਰ ਤੱਕ।
ਹੂੰ। ਦੇਰ ਤੱਕ, ਕਿਆ ਬਾਤ ਹੈ, ਬਹੁਤ ਵਧੀਆ।
ਸ਼ੁਕਰੀਆ, ਸ਼ੁਕਰੀਆ। ਹੱਥ ਤੇਰਾ ਫੜ ਕੇ ਮੈਂ ਇੱਕ ਵਾਰ ਜੋ ਸੀ ਚੱਲ ਪਿਆ, ਹੱਥ ਤੇਰਾ ਫੜ ਕੇ ਮੈਂ ਇੱਕ ਵਾਰ ਜੋ ਸੀ ਚੱਲ ਪਿਆ, ਚੱਲਦਾ ਰਿਹਾ ਮੈਂ ਅੱਖ ਮੀਚੇ ਉਸ ਡਗਰ ਸੀ ਦੇਰ ਤੱਕ।
ਹੂੰ। ਦੇਰ ਤੱਕ, ਦੇਰ ਤੱਕ, ਵਾਹ ਜੀ।
ਤੂੰ ਤਾਂ ਕਹਿ ਕੇ ਗੱਲ ਆਪਣੀ ਚੱਲ ਗਈ ਸੀ ਆਪਣੀ ਰਾਹ, ਤੂੰ ਤਾਂ ਕਹਿ ਕੇ ਗੱਲ ਆਪਣੀ ਚੱਲ ਗਈ ਸੀ ਆਪਣੀ ਰਾਹ, ਮੈਂ ਰਿਹਾ ਫਿਰ ਸੋਚਦਾ ਉਸ ਗੱਲ ਪਰ ਸੀ ਦੇਰ ਤੱਕ।
ਹੂੰ। ਹੂੰ।
ਮੈਂ ਰਿਹਾ ਫਿਰ ਸੋਚਦਾ ਉਸ ਗੱਲ ਪਰ ਸੀ ਦੇਰ ਤੱਕ। ਜ਼ਿੰਦਗੀ ਜੋ ਕੱਟ ਰਹੀ ਸੀ ਉਹ ਤਾਂ ਮੁਰਦਿਆਂ ਵਾਂਗ ਸੀ, ਜ਼ਿੰਦਗੀ ਜੋ ਕੱਟ ਰਹੀ ਸੀ ਉਹ ਤਾਂ ਮੁਰਦਿਆਂ ਵਾਂਗ ਸੀ, ਬਿਨ ਤੇਰੇ ਕਰਦਾ ਰਿਹਾ ਰਸਤਾ ਬਸਰ ਸੀ ਦੇਰ ਤੱਕ।
ਹੂੰ। ਦੇਰ ਤੱਕ।
ਬਣ ਕੇ ਮੂਰਤ ਕੋਈ ਪੱਥਰ ਵਾਂਗ ਜੰਮ ਜਾਂਦਾ ਕਿਤੇ, ਬਣ ਕੇ ਮੂਰਤ ਕੋਈ ਪੱਥਰ ਵਾਂਗ ਜੰਮ ਜਾਂਦਾ ਕਿਤੇ, ਇੰਜ ਲੱਗਦਾ ਮੈਨੂੰ ਗਿਆ ਮੈਂ ਮਰ ਸੀ ਦੇਰ ਤੱਕ।
ਹੂੰ। ਹੂੰ।
ਐਸਾ ਉਜੜਾ ਤੂੰ ਜੋ ਵਿਛੜਾ, ਐਸਾ ਉਜੜਾ ਤੂੰ ਜੋ ਵਿਛੜਾ, ਦਰ ਬਦਰ ਠੋਕਰ ਲੱਗੀ, ਸੀ ਨਾ ਆਪਣਾ ਕੁਛ ਠਿਕਾਣਾ ਤੇ ਨਾ ਘਰ ਸੀ ਦੇਰ ਤੱਕ। ਤੇ ਮਕਤਾ ਹਾਜ਼ਰ। ਗੀਤ ਜਦ ਤੂੰ ਡਰ ਗਈ ਸੀ ਵੇਖ ਦੁਨੀਆ ਦੀ ਨਿਗਾਹ, ਗੀਤ ਜਦ ਤੂੰ ਡਰ ਗਈ ਸੀ ਵੇਖ ਦੁਨੀਆ ਦੀ ਨਿਗਾਹ, ਸੱਚ ਹੈ ਲੱਗਦਾ ਰਿਹਾ ਮੈਨੂੰ ਵੀ ਡਰ ਸੀ ਦੇਰ ਤੱਕ।
ਹੂੰ। ਹੂੰ।
ਦੇਖਦਾ ਤੈਨੂੰ ਰਿਹਾ ਮੈਂ ਅੱਖ ਭਰ ਸੀ ਦੇਰ ਤੱਕ, ਉਸ ਨਸ਼ੇ ਦਾ ਫਿਰ ਰਿਹਾ ਮੈਂ ਤੇ ਅਸਰ ਸੀ ਦੇਰ ਤੱਕ।
ਦੇਰ ਤੱਕ।
ਧੰਨਵਾਦ, ਜੈ ਹਿੰਦ।
ਦੂਜੇ ਨਾਲ ਕਰਾ ਪਿਆਰ ਚੌਥੇ ਦੇ ਨਾਲ ਤੂੰ ਏ ਪਾਉਣੀ ਕੁੜੀਏ, ਤੂੰ ਏ ਪਾਉਣੀ ਕੁੜੀਏ। ਦੱਸ ਦੱਸ ਦੇ ਨੀ ਕਿਹਦੀ ਹੀਰ ਤੂੰ, ਕਿਹਦੀ ਸੱਸੀ ਤੂੰ, ਕਿਹਦੀ ਏ ਸੋਹਣੀ ਕੁੜੀਏ ਨੀ, ਕਿਹਦੀ ਸੋਹਣੀ ਕੁੜੀਏ। ਹੀਰ ਬੇਲਿਆਂ ਚ ਰਾਂਝਾ ਰਾਂਝਾ ਕੂਕਦੀ ਤੇ ਆਪ ਵੀ ਸੀ ਰਾਂਝਾ ਹੋ ਗਈ। ਸੱਸੀ ਪੁੰਨੂ ਦੀਆਂ ਪੈੜਾਂ ਨੂੰ ਟੋਲਦੀ ਥਲਾਂ ਦੇ ਵਿੱਚ ਅੰਤ ਸੌਂ ਗਈ। ਸੋਹਣੀ ਮਹੀਵਾਲ ਮਹੀਵਾਲ ਬੋਲਦੀ ਚਨਾਂ ਦੇ ਪਾਣੀਆਂ ਚ ਭੌਂ ਗਈ। ਪ੍ਰੀਤ ਤੇਰੀ ਦੀ ਸਮਝ ਨਾ ਆਵੇ, ਕਈਆਂ ਦੇ ਹੱਡਾਂ ਵਿੱਚ ਰੌਂ ਗਈ। ਉਹ ਲਾਵੇਂ ਕਿਧਰੇ ਤੂੰ ਸਾਈਆਂ, ਲਵੇਂ ਕਿਧਰੋਂ ਵਧਾਈਆਂ, ਲਵੇਂ ਕਿਧਰੇ ਤੂੰ ਸਾਈਆਂ, ਲਵੇਂ ਕਿਧਰੋਂ ਵਧਾਈਆਂ। ਦੱਸ ਚੰਗਾ ਏ ਤੂੰ ਇਸ਼ਕ ਨਿਭਾਉਂਦੀ ਕੁੜੀਏ, ਨੀ ਨਿਭਾਉਂਦੀ ਕੁੜੀਏ। ਦੱਸ ਦੱਸ ਦੇ ਨੀ ਕਿਹਦੀ ਹੀਰ ਤੂੰ, ਕਿਹਦੀ ਸੱਸੀ ਤੂੰ, ਕਿਹਦੀ ਏ ਸੋਹਣੀ ਕੁੜੀਏ ਨੀ, ਕਿਹਦੀ ਸੋਹਣੀ ਕੁੜੀਏ। ਯਾਰੀ ਯਾਰੀ ਨੇ ਲੋਕੀ ਕੂਕਦੇ, ਪਰ ਯਾਰੀ ਦੇ ਨੇ ਮਾਣੇ ਭੁੱਲਦੇ। ਸੱਚੀ ਯਾਰੀ ਤਾਂ ਮੰਗੇ ਕੁਰਬਾਨੀਆਂ, ਆਸ਼ਿਕ ਫਾਂਸੀਆਂ ਨੂੰ ਚੁੰਮਦੇ। ਯਾਰੀ ਯਾਰੀ ਨੇ ਲੋਕੀ ਕੂਕਦੇ, ਪਰ ਯਾਰੀ ਦੇ ਨੇ ਮਾਣੇ ਭੁੱਲਦੇ। ਸੱਚੀ ਯਾਰੀ ਤਾਂ ਮੰਗੇ ਕੁਰਬਾਨੀਆਂ, ਆਸ਼ਿਕ ਫਾਂਸੀਆਂ ਨੂੰ ਚੁੰਮਦੇ। ਰੂਪ, ਨੌਕਰੀ, ਤਰੱਕੀ, ਉਹਦਾ ਬਿਜ਼ਨਸ ਵੇਖ ਕੇ ਪਿਆਰ ਕਰਦੇ। ਫਰੈਂਡਸ਼ਿਪ ਕਰਕੇ ਕਾਲੇ ਮਲੇ ਤੇ ਦੇਹਾਂ ਦਾ ਵਪਾਰ ਕਰਦੇ। ਟੀ ਹੋਰ ਦੇ ਘਰੇ, ਲੰਚ ਹੋਰ ਨਾਲ ਕਰੇ, ਟੀ ਹੋਰ ਦੇ ਘਰੇ, ਲੰਚ ਹੋਰ ਨਾਲ ਕਰੇ, ਡਿਨਰ ਸਿੱਧੂ ਨੂੰ ਤੂੰ ਆਪ ਏ ਖਵਾਉਣੀ ਕੁੜੀਏ, ਤੂੰ ਖਵਾਉਣੀ ਕੁੜੀਏ। ਦੱਸ ਦੱਸ ਦੇ ਨੀ ਕਿਹਦੀ ਹੀਰ ਤੂੰ, ਕਿਹਦੀ ਸੱਸੀ ਤੂੰ, ਕਿਹਦੀ ਏ ਸੋਹਣੀ ਕੁੜੀਏ ਨੀ, ਕਿਹਦੀ ਸੋਹਣੀ ਕੁੜੀਏ। ਕੋਈ ਆਖੇ ਤੈਨੂੰ ਹੀਰ, ਕੋਈ ਆਖੇ ਤਕਦੀਰ, ਕੋਈ ਆਖੇ ਤੈਨੂੰ ਹੀਰ, ਕੋਈ ਆਖੇ ਤਕਦੀਰ, ਕੋਈ ਆਖੇ ਤੈਨੂੰ ਹੋਣੀ ਕੁੜੀਏ, ਹਾਨੀ ਹੋਣੀ ਕੁੜੀਏ। ਦੱਸ ਦੱਸ ਦੇ ਨੀ ਕਿਹਦੀ ਹੀਰ ਤੂੰ, ਕਿਹਦੀ ਸੱਸੀ ਤੂੰ, ਕਿਹਦੀ ਏ ਸੋਹਣੀ ਕੁੜੀਏ ਨੀ, ਕਿਹਦੀ ਸੋਹਣੀ ਕੁੜੀਏ।
ਉੱਦਾਂ ਤਾਂ ਹਰ ਕਿਸੇ ਲਈ ਦੋ ਧਾਰੀ ਹੈ ਜ਼ਿੰਦਗੀ, ਉੱਦਾਂ ਤਾਂ ਹਰ ਕਿਸੇ ਲਈ ਦੋ ਧਾਰੀ ਹੈ ਜ਼ਿੰਦਗੀ, ਜੇ ਬਿਨਾਂ ਕਿਸੇ ਟੀਚੇ ਤੋਂ ਗੁਜ਼ਾਰੋ, ਜੇ ਬਿਨਾਂ ਕਿਸੇ ਟੀਚੇ ਜਾਂ ਮੰਜ਼ਿਲ ਤੋਂ ਗੁਜ਼ਾਰੋ, ਤਾਂ ਹਰ ਪਲ ਹਰ ਲਮਹਾ ਨਿਰੀ ਖੁਆਰੀ ਹੈ ਜ਼ਿੰਦਗੀ।
ਵਾਹ ਵਾਹ।
ਹਮ।
ਦੇ ਦੇ ਕੇ ਇਮਤਿਹਾਨ ਗੁਜ਼ਾਰੀ ਹੈ ਜ਼ਿੰਦਗੀ, ਹੁਣ ਸਾਂਭ ਸਾਂਭ ਰੱਖਾਂ ਮਸਾਂ ਤਾਂ ਸਵਾਰੀ ਹੈ ਜ਼ਿੰਦਗੀ। ਧੰਨਵਾਦ।
बाबू मंडल साहब, यहाँ कुछ लोग अपने ही दुखों के गीत गाते हैं। दिवाली हो या होली हो, सदा मातम मनाते हैं, मगर दुनिया उसी की रागनी पे झूमती हरदम कि जो जलती चिता पर बैठ कर बीना बजाते हैं। उसी की रागनी पे झूमती हरदम कि जो जलती चिता पर बैठ के बीना बजाते हैं।
ਵਾਹ।
तो गजल के दो शेर पेश करें, दो तीन शेर पेश करें। अपनी खुशी की खातिर औरों को गम न दे, अपनी खुशी की खातिर औरों को गम न दे, औरों को गम न दे, वरना ज़मीर पर रहेगी भार जिंदगी, वरना ज़मीर पर रहेगी भार जिंदगी। इंसानियत की शर्त ये, तो आखिरी शेर है, इंसानियत की शर्त ये कि दर्दमंद हो, इंसानियत की शर्त ये कि दर्दमंद हो, कि दर्दमंद हो, बेदर्द की दीवाना है बेकार जिंदगी, बेदर्द की दीवाना है बेकार जिंदगी, हंस हंस के गर कटे है महकदार जिंदगी, रो रो के जो गुजरती है बेकार।
ਵਾਹ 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 ਵਾਹ।